ਬਠਿੰਡਾ ਵਿੱਚ ਸ਼ਕਤੀ ਨਗਰ ਗਲੀ ਨੰਬਰ 9 ਵਿੱਚ ਇੱਕ ਗਰੀਬ ਪਰਿਵਾਰ ਨਾਲ ਹੋਇਆ ਧੱਕਾ। ਵਿਆਜ ਤੇ ਪੈਸੇ ਲੈ ਕੇ ਦਰਸ਼ਨ ਸਿੰਘ, ਹਰਪਾਲ, ਰਮਨਦੀਪ ਕੌਰ 35 ਲੱਖ ਦੀ ਕੋਠੀ ਆਪਣੇ ਨਾਮ ਕਰਵਾਈ। ਪਰਿਵਾਰ ਹੁਣ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ। ਬਠਿੰਡਾ ਤੋਂ ਮਨਿੰਦਰ ਸਿੰਘ ਮਨੀ ਦੀ ਰਿਪੋਰਟ।
ਨਹੀਂ, ਜੋ ਵੀ ਹੈ ਮੈਨੂੰ ਇਸ ਬਾਰੇ ਨਹੀਂ ਪਤਾ ਗਾ। ਬੱਚੇ ਨੂੰ ਲਿਜਾ ਕੇ, ਇਹ ਮੁੰਡਾ ਵੀ ਅਨਪੜ੍ਹ ਆ ਜੀ, ਸਾਰੇ ਹੀ ਅਨਪੜ੍ਹ ਆ, ਬਾਈ ਵੀ ਅਨਪੜ੍ਹ ਹੈਗਾ। ਇੱਕ ਇੱਧਰ ਮਕਾਨ ਆ ਜੀ 25-30 ਲੱਖ ਦਾ, ਉਹ ਵੀ ਇਹਨਾਂ ਦਾ ਵਿਆਜ ਦੇ ਵਿੱਚ ਗਿਆ। ਹੁਣ ਇਹ ਕਹਿੰਦੇ ਅਸੀਂ 3 ਲੱਖ ਰੁਪਇਆ ਭਰ ਦਾਂਗੇ, ਸਾਡਾ ਮਕਾਨ ਸਾਨੂੰ ਦਿੱਤਾ ਜਾਵੇ, 3.5 ਜੋ ਵੀ ਹੈਗਾ ਗਾ। ਤੇ ਮੈਂ ਇਹੀ ਕਹੂੰਗੀ, ਦਰਸ਼ਨ ਤੇ ਹਰਪਾਲ ਤੇ ਰਮਨਦੀਪ ਕੌਰ ਜਿਹੜੀ ਕਹਿੰਦੀ ਹੈੱਡ ਆ, ਤੁਸੀਂ ਪੁੱਛ ਸਕਦੇ ਹੋ ਕਿ ਸਾਰਾ ਬਾਈ ਉਹੀ ਫੜਦੇ ਸੀ ਵਿਆਜ ਤੁਹਾਡੇ ਤੋਂ, ਸਾਰਾ ਵਿਆਜ ਵਗੈਰਾ ਦਫ਼ਤਰ ਦੇ ਵਿੱਚ ਇਹ ਖੁਦ ਦੇ ਕੇ ਆਉਂਦੇ ਸੀਗੇ। ਹਰਪਾਲ ਤੇ ਰਮਨ ਬੈਠੇ ਹੁੰਦੇ ਸੀ। ਉਹ ਕਰਦਾ ਗਾ ਨੌਕਰੀ, ਨੌਕਰੀ ਕਰਨ ਦੇ ਬਾਵਜੂਦ ਤੇ ਉਦੋਂ ਬਾਅਦ ਦਫ਼ਤਰ ਉਹ ਦੋਨੇ ਸਾਂਭਦੇ ਸੀ। ਤੇ ਇਹ ਕਹਿੰਦੇ ਸੀ ਮੋਟਾ ਕੱਚ ਦਾ ਸਾਡਾ ਮਤਲਬ ਕਿ ਕੰਮ ਹੈਗਾ ਜੀ, ਤੇ ਸਾਡਾ ਮਤਲਬ ਕਿ ਇਹ ਮੀਟਰ ਤੇ ਪੈਸਾ ਦਿੰਦੇ ਆ। ਬਾਕੀ ਇਹ ਸਿਸਟਰ ਦੱਸਣਗੇ, ਇਹਨਾਂ ਨੂੰ ਵੀ ਜ਼ਿਆਦਾ ਪਤਾ, ਇਹਨਾਂ ਨੇ ਬਹੁਤ ਵੱਡੀ ਠੱਗੀ ਵੱਜੀ ਹੈਗੀ।
ਹਾਂਜੀ।
ਸਾਨੂੰ ਤਾਂ ਜੀ ਇਹੋ ਜਿਹਾ ਇਹਨਾਂ ਦਾ ਮੀਟਰ ਦਾ ਭੇਤ ਹੀ ਨਹੀਂ ਆਇਆ ਵੀ ਇਹ ਕਿਹੜਾ ਐਡਾ ਮੀਟਰ ਹੈ ਵੀ ਜਿਹੜਾ ਇਹਨਾਂ ਨੂੰ ਰੋਜ਼ ਇੰਨੀ ਮੀਟਰ ਦੀ ਕਮਾਈ ਹੁੰਦੀ ਹੈਗੀ। ਇਹ ਵਿਚਾਰੇ ਪੱਪੂ ਦਾ ਸਾਨੂੰ ਫੋਨ ਆਇਆ ਹੈਗਾ, ਇਹ ਕਹਿੰਦੇ ਮੇਰੀ ਹੈਲਪ ਕਰੋ ਭੈਣ ਜੀ, ਮੇਰਾ ਜੇ ਘਰ ਬਚ ਜੇ। ਇਹਦਾ ਆਪਾਂ ਤਾਂ ਨੇ ਵੱਧ ਤੋਂ ਵੱਧ ਇਹਦੀ ਹੈਲਪ ਸਰਕਾਰ ਕਰੇ, ਇਹਨਾਂ ਦਾ ਘਰ ਬਚਾਇਆ ਜਾਵੇ ਵਿਚਾਰਿਆਂ ਦਾ, ਜੋ ਉਹਨਾਂ ਨੇ ਇੰਨਾ ਐਡਾ।
मैं बच्चों को, इतने सारे बच्चे कहाँ लेके जाऊंगी? इतनी पोता पोती हैं, बहू हैं, चार बहू हैं, चार ਮੁੰਡੇ हैं, तो मैं इतना परिवार कहाँ संभालूंगी? इधर ये बीमार है, इधर ਮੁੰਡਾ बीमार होकर हटा, मैं बीमार हूँ 3 साल से, मेरी प्रॉब्लम इतनी बढ़ी हुई है, मैं कुछ कर नहीं सकती, ना मैं ਕਿੱਥੇ आ जा सकती। मैं बहुत दुखी हूँ, ਇੱਕ ਰੋਂਦੀ हूँ, ਸਾਰਾ ਦਿਨ ਪਰੇਸ਼ਾਨ ਰਹਿੰਦੀ हूँ ਬਸ।
ਬਾਕੀ ਅਖੀਰ ਜੇ ਮਕਾਨ ਖੋਇਆ ਗਿਆ ਜੀ ਸਾਡਾ, ਤਾਂ ਸਾਡੀ ਬੱਚਿਆਂ ਦੀ ਮੌਤ ਹੀ ਹੋਊਗੀ ਬੱਚਿਆਂ
ਕਿੱਥੇ ਜਾਏਂਗੇ ਅਸੀਂ? मर ही जाएंगे और क्या होगा।
ਇੱਥੇ ਸਾਰਿਆਂ ਨੂੰ ਸਾਰੇ ਕਹਿੰਦੇ ਮੌਤ ਹੋ ਜੂਗੀ ਸਾਰਿਆਂ ਦੀ।
बस, और कुछ नहीं कहना चाहती।
ਮੇਰਾ ਨਾਮ ਰਵੀ ਹੈ ਜੀ।
ਹਾਂਜੀ।
ਰਵੀ ਨਾਮ ਹੈ ਮੇਰਾ।
ਤੁਹਾਡਾ ਕਿਵੇਂ ਤੁਹਾਨੂੰ ਪੈਸੇ ਪੂਸੇ ਦੇ ਬਾਰੇ ਤੁਹਾਨੂੰ ਲੈ ਕੇ ਗਏ ਵੀ?
ਨਹੀਂ, ਡੈਡੀ ਨਾਲ ਹੀ ਕਰਦੇ ਹੁੰਦੇ ਸੀ, ਨਾ ਤਾਂ ਮੈਂ ਪੜ੍ਹਿਆ ਲਿਖਿਆ ਨਾ ਡੈਡੀ।
ਅੱਛਾ ਜੀ।
ਤੇ ਰਜਿਸਟਰੀ ਇਹਨਾਂ ਨੇ ਗਲਤੀ ਨਾਲ ਐਨਓਸੀ ਕੇ ਕੇ ਪਾਵਰ ਟੈਂਡਿੰਗ ਨਾਮ ਕਰਾਵਾਂਗੇ, ਰਜਿਸਟਰੀ ਨਾਮ ਕਰਾ ਲਈ ਸੀਗੀ। ਤੇ ਡੈਡੀ ਨਾਲ 1.5 ਰੁਪਏ ਖੋਲ ਕੇ ਵਿਆਜ 3 ਰੁਪਏ ਲਾਤੇ, ਪਤਾ ਨਹੀਂ ਕਿਵੇਂ ਕਿਵੇਂ ਇੰਨੇ ਪੈਸੇ ਬਣਾਤੇ। ਸਾਡੀ 9 ਲੱਖ ਰੁਪਏ ਦੀ ਕਮੇਟੀ ਵੀ ਕੱਟ ਕੇ ਤਾਂ ਵੀ ਇਹਨਾਂ ਦਾ ਪੈਸਾ ਪੂਰਾ ਨਹੀਂ ਹੋਣ ਚਾਹ ਰਿਹਾ। ਹਜੇ ਵੀ ਇਹ ਆਪਦਾ 35 ਲੱਖ ਰੁਪਏ ਬਣਾਏ ਬੈਠੇ, 30-35 ਲੱਖ ਕਹਿੰਦੇ ਆ ਮੂੰਹ।
ਕੌਣ ਬਣਾਈ ਬੈਠੇ ਆ ਜੀ?
ਇਹ ਮੈਸੇਜ ਆਈ ਸੀ ਦਰਸ਼ਨ ਸਿੰਘ ਦੀ ਜੀ, ਦਰਸ਼ਨ ਸਿੰਘ ਆਇਆ ਸੀਗਾ।
ਠੀਕ ਹੈ।
ਉਹ ਦੋਨੋਂ ਸੀਗੇ ਜੀ।
ਤੇ ਜਦੋਂ ਰਜਿਸਟਰੀ ਹੋਈ ਹੈ, ਤੁਹਾਨੂੰ ਨਾਲ ਲੈ ਕੇ ਗਏ ਸੀ?
ਹਾਂ, ਰਜਿਸਟਰੀ ਵਾਲੇ ਮੈਂ ਨਾਲ।
ਤੇ ਤੁਹਾਨੂੰ ਉਦੋਂ ਨਹੀਂ ਪਤਾ ਵੀ ਇਹ ਰਜਿਸਟਰੀ ਕਰਾ ਰਹੇ ਤੇਰੇ ਮਕਾਨ ਦੀ?
ਨਹੀਂ, ਉਹਨੂੰ ਕਹਿ ਕੇ ਤਾਂ ਸਾਨੂੰ ਪਾਵਰ ਉਹ ਗਏ ਸੀ ਨਾ, ਪਾਵਰ ਨਾਮ ਹਾਂ, ਐਨਓਸੀ ਬਸ ਆਹੀ ਨਾਮ ਕਰਾਣੀ ਹੈ।
ਵੀ NOC। ਅੱਛਾ।
ਬਾਕੀ ਜਦੋਂ ਪੈਸੇ ਆ ਜਾਣਗੇ ਵਾਪਸ ਕਰ ਦਾਂਗੇ ਅਸੀਂ, ਤੁਹਾਡੇ ਨਾਮ ਕਰਾ ਦਾਂਗੇ।
ਇਹ ਪੈਸੇ ਜਿਹੜੇ ਮਤਲਬ ਜਿਹੜਾ ਇਹਨਾਂ ਨੇ ਲੋਨ ਕਰਾਇਆ, ਉਹ ਤੁਹਾਨੂੰ ਪੈਸੇ ਮਿਲੇ ਨਹੀਂ ਹਜੇ?
ਨਹੀਂ।
ਨਹੀਂ, ਲੋਨ
ਲੋਨ ਕਰਾਏ ਨਹੀਂ ਨਾ।
ਅੱਛਾ।
ਧੋਖਾ ਦੇਤਾ।
ਲਾਲਚ ਦਿੱਤਾ ਤੁਹਾਨੂੰ ਉਹਨਾਂ ਨੇ?
ਹਾਂ, ਕਿ ਲੋਨ ਕਰਾ ਕੇ ਅਸੀਂ ਆਪੇ ਪੂਰੇ ਕਰ ਲਾਂਗੇ, ਤੁਸੀਂ ਕਿਸ਼ਤਾਂ ਭਰਦੇ ਰਹੇ ਕਰੋ।
ਹੁਣ ਤੁਸੀਂ
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਵਿਨੋਦ ਕੁਮਾਰ ਜੀ।
ਹਾਂਜੀ, ਕੀ ਮਾਮਲਾ ਹੈ ਜੀ ਤੁਹਾਡਾ?
ਮਾਮਲਾ ਜੀ, ਮੈਂ ਨਾ ਇਹ ਮਕਾਨ ਦੀ ਰਜਿਸਟਰੀ ਕਰਾਣੀ ਸੀ।
ਅੱਛਾ ਜੀ।
ਤੇ ਮੈਂ 3.5 ਲੱਖ ਰੁਪਈਆ ਲੈਤਾ ਸੀ ਜੀ।
ਵਿਆਜ ਤੇ?
ਹਾਂ, ਵਿਆਜ ਤੇ ਜੀ।
ਠੀਕ ਹੈ, ਕਿੰਨਾ ਵਿਆਜ?
ਪਹਿਲਾਂ ਤਾਂ ਕਿਹਾ ਸੀ ਡੇਢ ਤੇ ਲਾਇਆ ਇਹਨਾਂ ਨੇ 10 ਰੁਪਈਏ।
ਅੱਛਾ, ਡੇਢ ਕਹਿ ਕੇ 10 ਰੁਪਏ।
ਹਾਂ, 10 ਲਾਇਆ ਜੀ।
ਹਾਂਜੀ।
ਮੁੜ ਕੇ ਮੈਂ ਬਿਮਾਰ ਰਹਿਣ ਲੱਗ ਗਿਆ ਜੀ। ਮੇਰੇ ਸਾਰੇ ਕਰਜ਼ਾ, ਦੇਖ ਲਓ ਪੋਜੀਸ਼ਨ ਮੇਰੀ ਕੀ ਹੈ, ਠੀਕ ਹੈ ਕਿ ਨਹੀਂ? ਇਹਨਾਂ ਨੇ ਪਤਾ ਨਹੀਂ ਕੀ ਕਰ ਕਰਕੇ ਇੰਨੇ ਪੈਸੇ ਬਣਾ ਤੇ, ਮੈਨੂੰ ਕੁਝ ਨਹੀਂ ਸਮਝ ਆਈ।
ਕਮੇਟੀਆਂ ਵੀ ਖਾ ਗਏ ਸਾਡੀ।
ਮੇਰੀ ਕਮੇਟੀ ਵੀ ਸੀਗੀ, ਉਹ ਵੀ ਦੇਤੀ ਮੈਂ।
ਅੱਛਾ ਜੀ।
ਉਹ ਬੰਦੇ ਬਦਮਾਸ਼ ਹੈ ਜੀ, ਇਹਦੇ ਕੋਲੇ ਬਦਮਾਸ਼ ਬੰਦੇ ਬਹਿੰਦੇ ਸੀ। ਇਹ ਕਿਰਪਾਲ ਹੈ ਜਿਹੜਾ ਬਦਮਾਸ਼ ਸੀਗਾ ਜਿਹੜਾ।
ਜਿਹੜੇ ਬੰਦੇ ਨੇ ਠੱਗੀ ਮਾਰੀ ਉਹ ਕੌਣ ਹੈ, ਕੀ ਨਾਮ ਹੈ ਉਹਨਾਂ ਦਾ?
ਉਹ ਦਰਸ਼ਨ ਹੈ ਜੀ।
ਹਾਂਜੀ।
ਹਾਂ, ਹਰਪਾਲ।
ਹਾਂਜੀ।
ਤੇ ਇੱਕ ਉਹ ਲੇਡੀਜ਼ ਜੀ ਹੈ ਜੀ ਨਾਲ।
ਰਮਨ।
ਰਮਨ।
ਹਾਂਜੀ।
ਮੈਂ ਨਾਲੇ ਇਹਨਾਂ ਨੂੰ ਦੇ ਕੇ ਆਉਂਦਾ ਰਿਹਾ ਪੈਸੇ, ਉਹ ਕਿਸੇ ਖਾਤੇ 'ਚ ਨਹੀਂ ਹੈ। ਉਹਨਾਂ ਨੇ ਰਜਿਸਟਰ ਲਾ ਰੱਖਿਆ ਜੀ, ਸਭ ਕੁਝ ਆਪਣੇ ਹੱਥੀਂ ਲਿਖ ਰੱਖਿਆ ਹੈ। ਸਾਡਾ ਕੋਈ ਸਾਈਨ ਨਹੀਂ ਹੈ, ਸਾਡਾ ਕੋਈ ਕੁਝ ਨਹੀਂ ਸੀ।
ਅੱਛਾ ਜੀ।
ਬਸ ਆਹ ਠੱਗੀ ਮਾਰ ਕੇ ਮੇਰਾ ਮਕਾਨ ਪਤਾ ਨਹੀਂ ਮੇਰੇ ਬੱਚੇ ਨੂੰ ਲਿਜਾ ਕੇ, ਅਨਪੜ੍ਹ ਬੱਚਾ ਹੈ ਮੇਰਾ ਜੀ।
ਅੱਛਾ ਜੀ।
ਠੀਕ ਹੈ, ਉਹਦੇ ਨਾਲ ਪਤਾ ਨਹੀਂ ਰਜਿਸਟਰੀ ਕਰਾਈ ਇਹਨਾਂ ਨੇ, ਕੀ ਕਰਵਾਇਆ, ਤੇ ਹੁਣ ਪਤਾ ਨਹੀਂ ਇੰਨੇ ਪੈਸੇ ਬਣਾਈ ਬੈਠੇ 30-35 ਲੱਖ ਰੁਪਈਆ। ਮੈਂ ਕਿੱਥੋਂ ਦੇਵਾਂ? ਮੈਂ ਆਪਣੇ ਬੱਚਿਆਂ ਨੂੰ
ਪਹਿਲਾਂ ਇੱਕ ਵੇਚ
ਕਿੰਨਾ ਟਾਈਮ ਹੋ ਗਿਆ ਇਹ ਤੁਹਾਨੂੰ ਵਿਆਜ ਤੇ ਪੈਸੇ ਲਿੱਤੇ ਨੂੰ?
ਇਹ ਜੀ ਬਸ ਵੱਧ ਤੋਂ ਵੱਧ 2-2.5 ਸਾਲ ਹੋਏ ਹੋਣੇ।
ਤੇ ਉਹਨੇ ਯਾਨੀ ਕਿ 3.5 ਲੱਖ ਰੁਪਈਆ ਦਿੱਤਾ ਸੀ ਤੁਹਾਨੂੰ?
3.5 ਲੱਖ ਰੁਪਈਆ ਦਿੱਤਾ ਸੀ ਜੀ।
ਤੇ 35 ਲੱਖ ਦੀ ਤੁਹਾਡੀ ਕੋਠੀ।
ਹਾਂ, ਮੈਂ ਇੱਕ ਪਹਿਲਾਂ ਖਾ ਗਏ, ਚਲੋ ਮੈਂ ਕੋਈ ਗੱਲ ਨਹੀਂ, ਚਲੋ ਦੇਣੇ।
ਖਾ ਗਏ।
ਤੇ ਹੁਣ ਮੈਂ ਆਪਦੇ ਬੱਚਿਆਂ ਨੂੰ ਕਿਤੇ ਜਾਂ ਤਾਂ ਲਿਜਾ ਸਕੇ ਨਹਿਰ 'ਚ ਸੁੱਟ ਸਕਦਾ ਜਾਂ ਇੱਥੇ ਫਾਇਆ ਲਾ ਸਕਦਾ। ਤੇ ਮੈਂ 10 ਤਾਂ ਮੇਰੇ ਪੋਤਾ ਪੋਤੀਆਂ, ਚਾਰ ਨੂੰਹ ਹੈ, ਦੱਸੋ ਮੈਂ ਕਿੱਥੇ ਲੈ ਕੇ ਜਾਵਾਂ ਇਹਨਾਂ ਨੂੰ?
ਤੇ ਤੁਸੀਂ ਕੋਈ ਪੁਲਿਸ ਕਾਰਵਾਈ ਨਹੀਂ ਕੀਤੀ?
ਪੁਲਿਸ ਕਾਰਵਾਈ ਕੁਝ ਨਹੀਂ ਕੀਤੀ ਜੀ। ਮੈਂ ਬਿਮਾਰ ਸੀਗਾ, ਮੈਂ ਉਲਝਿਆ ਰਿਹਾ ਜੀ ਇੱਧਰ। ਮੇਰੀ ਇਹ ਤਕਲੀਫ ਹੀ ਐਸੀ ਹੈ ਅਸਥਮਾ ਦੀ, ਤੇ ਆ ਦੇਖੋ ਕਿੱਡੀਆਂ ਪ੍ਰੋਬਲਮਾਂ ਆ, ਦੇਖੋ ਮੇਰੇ।
ਠੀਕ ਹੈ।
ਆ ਚੰਗੀ ਤਰ੍ਹਾਂ ਦੇਖੋ ਜੀ।
ਆ ਬੋਤਲ ਲੱਗੀ ਪਈ ਇਹਦੇ।
ਠੀਕ।
ਹਾਂ, ਮੈਂ ਹੁਣ ਕੀ ਕਰ ਸਕਦਾ ਜੀ ਵੀ ਮੇਰਾ ਮਕਾਨ ਖੋਹਣ ਦੀ ਜ਼ੋਰ ਪਾਉਂਦੇ ਆ ਇਹ।
ਤੁਸੀਂ ਕੀ ਮੰਗ ਕਰਦੇ ਹੋ ਸਰ ਪ੍ਰਸ਼ਾਸਨ?
ਸਾਡਾ ਤਾਂ ਮਕਾਨ ਮਿਲ ਜੇ ਸਾਨੂੰ, ਹੋਰ ਕੋਈ ਮੰਗ ਨਹੀਂ। ਜਿਹੜਾ ਕਿ 3.5 ਕਹਿਣਗੇ ਅਸੀਂ ਦੇ ਦਾਂਗੇ ਜੀ, ਕਿਤੇ ਨਾ ਕਿਵੇਂ ਕਰਕੇ ਆਪਦੀ ਪੇਮੈਂਟ ਲੈ ਕੇ ਸਾਡਾ ਮਕਾਨ ਦੇ ਛੁਡਾ ਦੇਣ। ਸਾਡੇ ਕਾਗਜ਼ ਦੇ ਦੇਣ।
ਤੁਹਾਡੇ ਮਕਾਨ ਦੀ ਰਜਿਸਟਰੀ ਵੀ ਕਰਾਈ ਹੈ ਜੀ ਇਹਨਾਂ ਨੇ?
ਹਾਂ, ਪਤਾ ਨਹੀਂ ਮੇਰੇ ਬੱਚੇ ਨੂੰ ਲਿਜਾ ਕੇ ਰਜਿਸਟਰੀ ਕਰਾ ਲਈ ਜੀ। ਅਨਪੜ੍ਹ ਬੱਚੇ ਹੈ ਜੀ ਮੇਰੇ, ਕੀ ਕਰਾਂ ਮੈਂ?
ਜਿਹੜਾ ਦਰਸ਼ਨ ਹੈ ਜੀ, ਕੋਈ ਹੋਰ ਵੀ ਕੰਮ ਕਰਦਾ ਉਹ?
ਉਹ ਫਾਈਨੈਂਸ ਦਾ ਕੰਮ ਕਰਦਾ ਜੀ ਤੇ ਸਰਕਾਰੀ ਜੋਬ ਹੈ ਜੀ।
ਸਰਕਾਰੀ ਜੋਬ ਕੀ ਹੈ ਜੀ ਉਹ?
ਇਹ ਮਿਸ਼ਨ ਡਿਪੂ 'ਚ ਹੈ ਜੀ।
ਠੀਕ ਹੈ।
ਹਾਂਜੀ।